ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿੱਥੋਂ ਜੋ ਪੰਜ ਮਈ ਪੰਜਾਬ ਦੇ ਤੇਜ਼ ਹਨੇਰੀ ਮੋਹਲਧਾਰ ਮੀਂਹ ਦੇ ਅਲਰਟ ਜਾਰੀ ਹੋ ਚੁੱਕੇ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਕਿਸਾਨ ਵੀਰਾਂ ਨਾਲ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਸਾਢੇ ਸੱਤ, ਸਾਢੇ ਅੱਠ ਵਜੇ ਦੀਆਂ ਪੰਜਾਬ ਦੀਆਂ ਸਵੇਰ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ ਆਪਣੇ ਪੰਜ ਮਈ ਦੀਆਂ। ਪੰਜਾਬ ਦੇ ਜਿਹੜੇ ਆਪਣੇ ਮਾਲਵੇ ਦੇ ਭਾਗ ਹੋਏ, ਇਹਨਾਂ ਵਿੱਚ ਥੋੜ੍ਹੀ ਬੱਦਲਵਾਈ ਸਾਫ਼ ਹੈ। ਬਾਕੀ ਪੰਜਾਬ 'ਚ ਲਗਭਗ ਸਾਰੇ ਵਿੱਚ ਹੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਬਾਕੀ ਤੁਸੀਂ ਦੇਖ ਸਕਦੇ ਹੋ, ਪਰ ਮੀਂਹ ਆਪਾਂ ਨੂੰ ਖਾਸ ਨਹੀਂ ਦੇਖਣ ਨੂੰ ਮਿਲਿਆ, ਉਹ ਕੇਵਲ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਦਰਮਿਆਨੇ ਪੱਧਰ ਦੀ ਬੱਦਲਵਾਈ ਹੈ। ਬਾਕੀ ਆਪਾਂ ਮੀਂਹ ਕਣੀ ਦੀ ਗੱਲ ਕਰ ਲਈਏ, ਕਿੰਨਾ ਭਾਗਾਂ 'ਚ ਸਾਰ ਹਨ। ਪੰਜਾਬ ਦੇ ਆਹ ਭਾਗ ਫਾਜ਼ਿਲਕਾ, ਮੁਕਤਸਰ, ਆਪਣੇ ਫਰੀਦਕੋਟ ਦੇ, ਬਠਿੰਡਾ ਦੇ, ਮਾਨਸੇ ਦੇ ਹੋ ਗਏ, ਬਰਨਾਲੇ ਦੇ ਹੋ ਗਏ, ਇਹ ਭਾਗ ਆਪਣੇ ਸਾਫ਼ ਹੋ ਚੁ- ਹੋ ਚੁੱਕੇ ਹਨ, ਕਿਉਂਕਿ ਬੱਦਲਵਾਈ ਗਾਂਹ ਨੂੰ ਟਰੈਵਲ ਕਰਦੀ ਜਾ ਰਹੀ ਹੈ। ਬਾਕੀ ਜਿਹੜੇ ਆਪਣੇ ਪੰਜਾਬ ਦੇ ਆਹ ਭਾਗ ਹੋਏ ਤੇ ਲੁਧਿਆਣੇ ਦੇ ਭਾਗ ਹੋ ਗਏ, ਸ਼ਹੀਦ ਭਗਤ ਸਿੰਘ ਨਗਰ ਦੇ, ਫਤਿਹਗੜ੍ਹ ਸਾਹਿਬ ਦੇ ਹੋ ਗਏ, ਪਟਿਆਲੇ ਦੇ ਹੋ ਗਏ, ਰੂਪਨਗਰ ਦੇ ਹੋ ਗਏ, ਇਹਨਾਂ ਵਿੱਚ ਥੋੜ੍ਹਾ ਮੀਂਹ ਦੇਖਣ ਨੂੰ ਮਿਲ ਸਕਦਾ ਆਪਾਂ ਨੂੰ ਆਉਂਦੇ ਇੱਕ ਅੱਧੇ ਘੰਟੇ 'ਚ, ਤੇ ਇਸ ਵਕਤ ਵੀ ਮੀਂਹ ਇਹਨਾਂ ਵਿੱਚ ਜਾਰੀ ਹੈ। ਬਾਕੀ ਪੰਜਾਬ ਦੀ ਆਪਾਂ ਗੱਲ ਕਰੀਏ, ਮਾਝੇ ਦੁਆਬੇ ਵਿੱਚ ਮਾੜੀ ਮੋਟੀ ਕਿਸੇ ਆਪਣੇ ਇਲਾਕੇ ਵਿੱਚ, ਕਿਸੇ ਜ਼ਿਲ੍ਹੇ ਦੇ ਕੁਛ ਪਿੰਡ ਵਿੱਚ ਆਪਣੇ ਮਾੜੇ ਮੋਟੀ ਹਲਕਾ ਫੁਲਕਾ ਮੀਂਹ ਦੇਖਣ ਨੂੰ ਮਿਲ ਸਕਦਾ। ਜ਼ਿਆਦਾ ਮੀਂਹ ਦੇ ਆਸਾਰ ਨਹੀਂ ਹਨ, ਕਿਉਂਕਿ ਕੇਵਲ ਬੱਦਲਵਾਈ ਦੇਖਣ ਨੂੰ ਮਿਲੇਗੀ। ਕੇਵਲ ਕੋਈ ਬੱਦਲਵਾਈ ਹੁਣ ਕਾਫੀ ਕਮਜ਼ੋਰ ਪੈ ਚੁੱਕੀ ਹੈ, ਜੋ ਕਿ ਪਰ ਆਪਣੇ ਕ੍ਰੋਸ ਹੱਲੇ ਕਰੂਗੀ ਆਪਣੇ ਗਿਆਰਾਂ ਕੁ ਵਜੇ, ਦਸ ਗਿਆਰਾਂ ਵਜੇ ਤਾਈਂ ਪੰਜਾਬ 'ਚ ਲਗਭਗ ਕ੍ਰੋਸ ਕਰੂਗੀ। ਹੌਲੀ ਹੌਲੀ ਬੱਦਲਵਾਈ ਗਾਂਹ ਨੂੰ ਜਾ ਰਹੀ ਹੈ, ਜਿਸ ਕਰਕੇ ਆਪਣੇ ਗਿਆਰਾਂ ਬਾਰਾਂ ਵਜੇ ਪੰਜਾਬ 'ਚ ਕ੍ਰੋਸ ਕਰ ਜੂਗੀ। ਗਿਆਰਾਂ ਬਾਰਾਂ ਵਜੇ ਤੋਂ ਬਾਅਦ ਹੋ ਸਕਦਾ ਪੰਜਾਬ ਦੇ ਕਈ ਭਾਗਾਂ 'ਚ ਧੁੱਪ ਦੇਖਣ ਨੂੰ ਮਿਲੇ, ਹੋ ਸਕਦਾ ਥੋੜ੍ਹਾ ਬਹੁਤ ਸਿਸਟਮ ਆਪਣੇ ਕ੍ਰੀਏਟ ਹੋਵੇ। ਬਾਕੀ ਅੱਜ ਕਿਉਂਕਿ ਅਲਰਟ ਜਾਰੀ ਹੋਏ ਹਨ ਮੌਸਮ ਵਿਭਾਗ ਵੱਲੋਂ, ਉਸ ਤਰ੍ਹਾਂ ਦਾ ਮੀਂਹ ਹਾਲੇ ਤਾਈਂ ਨਹੀਂ ਦੇਖਣ ਨੂੰ ਮਿਲਿਆ। ਬਾਕੀ ਹੋ ਸਕਦਾ ਦੁਪਹਿਰ ਤੋਂ ਬਾਅਦ ਮੀਂਹ ਦੇਖਣ ਨੂੰ ਮਿਲੇ ਜਾਂ ਕੋਈ ਕਾਰਵਾਈ ਹੁੰਦੀ ਹੈ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦੇਵਾਂਗੇ। ਬਾਕੀ ਇੱਕ ਵਾਰੀ ਮੌਸਮ ਵਿਭਾਗ ਦੀ ਰਿਪੋਰਟਾਂ ਵੀ ਨਜ਼ਰ ਮਰਵਾ ਦਈਏ। ਹੁਣ ਤਾਂ ਅੱਜ ਪੰਜ ਮਈ ਸ਼ੁਭ ਮੀਂਹ ਦੀ ਤਾਂ ਆਪਣੇ ਔਰੇਂਜ ਵਾਰਨਿੰਗ ਜਾਰੀ ਹੋਈ ਸੀਗੀ ਅੱਜ। ਅੱਜ ਉਸੇ ਤਰ੍ਹਾਂ ਦਾ ਮੀਂਹ ਨਹੀਂ ਦੇਖਣ ਨੂੰ ਮਿਲਿਆ। ਕੱਲ੍ਹ ਆਪਣੇ ਚਾਰ ਮਈ ਵੀ ਜਾਰੀ ਹੋਈ ਸੀ ਵਾਰਨਿੰਗ, ਕੱਲ੍ਹ ਆਪਾਂ ਨੂੰ ਮੀਂਹ ਦੇਖਣ ਨੂੰ ਮਿਲਿਆ ਪੰਜਾਬ ਦੇ ਕਾਫੀ ਮਾਝੇ ਦੁਆਬੇ ਵਿੱਚ ਕਾਫੀ ਭਾਰਾ ਮੀਂਹ ਦੇਖਣ ਨੂੰ ਮਿਲਿਆ। ਉਹ ਤੋਂ ਬਾਅਦ ਮਾਲਵੇ ਵਿੱਚ ਵੀ ਸਿਸਟਮ ਕ੍ਰੀਏਟ ਹੋਇਆ, ਜਿਸ ਨੇ ਬਠਿੰਡਾ ਬਠਿੰਡਾ ਦੇ ਨੇੜੇ ਛੇੜੇ ਤੇ ਜਾ ਕੇ ਆਪਣੇ ਕਾਫੀ ਪ੍ਰਭਾਵਿਤ ਕੀਤੇ। ਇਹਨਾਂ ਵਿੱਚ ਵੀ ਕਾਫੀ ਮੋਟੇ ਗੜੇਮਾਰੀ ਦੇਖਣ ਨੂੰ ਮਿਲੀ। ਆਪਣੇ ਪੰਜਾਬ ਵਿੱਚ ਹੁਣ ਕਾਫੀ ਭਾਗਾਂ ਵਿੱਚ ਗੜੇਮਾਰੀ ਦੇਖਣ ਨੂੰ ਮਿਲ ਚੁੱਕੀ ਹੈ। ਮੌਸਮ ਕਾਫੀ ਠੰਡਾ ਹੋ ਚੁੱਕਾ ਹੈ, ਟੈਂਪਰੇਚਰ ਕਾਫੀ ਥੱਲੇ ਆ ਚੁੱਕੇ ਨੇ। ਬਾਕੀ ਗੱਲ ਕਰੀਏ ਹਵਾ ਦੀ, ਹਵਾ ਹੁਣ ਇਸ ਵਕਤ ਆਪਣੇ ਕਈ ਭਾਗਾਂ ਵਿੱਚ ਦਰਮਿਆਨੀ ਪੱਧਰ ਚੱਲ ਰਹੀ ਹੈ, ਕਈ ਭਾਗਾਂ ਵਿੱਚ ਹਵਾ ਬਹੁਤ ਘੱਟ ਹੀ ਚੱਲ ਰਹੀ ਹੈ। ਬਾਕੀ ਆਉਣ ਵਾਲੇ ਕੁਝ ਘੰਟੇ 'ਚ ਹਵਾ ਫੇਰ ਆਪਣੀ ਪੂਰੀ ਹਵਾ ਰਫਤਾਰ ਫੜੂਗੀ। ਉਹ ਤੋਂ ਬਾਅਦ ਹੋ ਸਕਦਾ ਦੁਪਹਿਰ ਨੂੰ ਆਪਣੇ ਫੇਰ ਸਿਸਟਮ ਕ੍ਰੀਏਟ ਹੋਵੇ। ਉਸ ਦੇ ਜ਼ਿਆਦਾ ਸਾਰ ਆਪਣੇ ਜਿਹੜੇ ਭਾਗ ਹੋ ਗਏ, ਆਪਣੇ ਪੁਆਧ ਦੇ ਹੋ ਗਏ, ਚੰਡੀਗੜ੍ਹ ਮੋਹਾਲੀ ਸਾਈਡ ਦੇ ਇਲਾਕੇ ਹੋ ਗਏ ਤੇ ਆਪਣੇ ਕੁਛ ਮਾਝੇ ਦੇ ਤੇ ਦੁਆਬੇ ਦੇ ਭਾਗ ਹੋ ਗਏ, ਇਹਨਾਂ ਵਿੱਚ ਥੋੜ੍ਹੇ ਜ਼ਿਆਦਾ ਮੀਂਹ ਆਸਾਰ ਹਨ ਆਪਣੇ ਦੁਪਹਿਰ ਨਹੀਂ ਤੇ ਦੁਪਹਿਰ ਤੋਂ ਬਾਅਦ। ਬਾਕੀ ਅੱਜ ਦੀ ਵੀ ਜਿੰਨੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੁਪਹਿਰ ਤੋਂ ਜਦੋਂ ਵੀ ਕੋਈ ਨਵੀਂ ਰਿਪੋਰਟ ਆਉਂਦੀ ਹੈ, ਕਿਸੇ ਭਾਗ ਵਿੱਚ ਬੱਦਲਵਾਈ ਕ੍ਰੀਏਟ ਹੁੰਦੀ ਹੈ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿਆ ਜਾਵੇਗਾ। ਧੰਨਵਾਦ।